ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ।
ਜਿੰਨੀ ਵੀ ਸੰਗਤ ਬੱਚਿਆਂ ਨੂੰ ਲੈ ਕੇ ਆਈ ਹੈ, ਜੋ ਵੀ ਸੱਜਣ ਨਾਲ ਆਏ ਹਨ, ਸਾਰਿਆਂ ਨੂੰ ਪਹਿਲਾਂ ਜੀਓ ਆਇਆਂ ਆਖਦੇ ਹਾਂ।
ਪਾਤਸ਼ਾਹਾਂ ਪਾਤਸ਼ਾਹ ਅਡੋਲਾ। ਪਾਤਸ਼ਾਹਾਂ ਪਾਤਸ਼ਾਹ ਅਡੋਲਾ, ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ, ਦੀਨ ਦੁਨੀ।
ਤੇ ਹਰ ਸਾਲ ਅਕੈਡਮੀ ਵੱਲੋਂ "ਮੇਰੀ ਸਿੱਖੀ ਮੇਰੀ ਪਹਿਚਾਣ" ਗੁਰਮਤਿ ਮੁਕਾਬਲਾ ਕਰਵਾਇਆ ਜਾਂਦਾ ਹੈ। ਉਸ ਦਾ ਅੱਜ ਸੈਮੀ-ਫਾਇਨਲ ਮੁਕਾਬਲਾ, ਜੋ ਕਿ ਤੁਸੀਂ ਇਸ ਵਕਤ ਪੂਰਾ ਕਰ ਚੁੱਕੇ ਹੋ, ਤੇ ਹੁਣ ਤੁਹਾਨੂੰ ਇੰਤਜ਼ਾਰ ਹੈ ਜਿਹੜੇ ਬੱਚੇ ਸੈਮੀ-ਫਾਇਨਲ ਦੇ ਵਿੱਚੋਂ ਅੱਗੇ ਫਾਈਨਲ ਵਾਸਤੇ ਸਿਲੈਕਟ ਹੋ ਚੁੱਕੇ ਹਨ, ਤਾਂ ਕਿ ਅਗਲਾ ਰਿਜ਼ਲਟ ਤੁਹਾਨੂੰ ਦੱਸਿਆ ਜਾਵੇ ਜਿਹੜੇ ਬੱਚੇ ਸਿਲੈਕਟ ਹੋ ਚੁੱਕੇ ਹਨ ਫਾਈਨਲ ਵਾਸਤੇ।
ਪਾਤਸ਼ਾਹ ਦੀਨ ਦੁਨੀ।